ਤੁਸੀਂ ਸੰਭਾਲਣਾ ਹੈ ਸਾਰਾ।
ਦੇ ਬੱਚੇ ਨੂੰ ਤੁਸੀਂ ਟਿੱਪਰ ਦਿੰਦੇ ਹੋ, ਉੱਨੀ ਸਾਲ ਦੇ ਬੱਚੇ ਨੂੰ ਤੁਸੀਂ ਟਿੱਪਰ ਚਲਾਉਣ ਨੂੰ ਦਿੰਦੇ ਹੋ, ਉੱਨੀ ਸਾਲ ਦਾ ਬੱਚਾ ਟਿੱਪਰ ਸਾਂਭ ਲੂਗਾ? ਚਾਰ ਦਿਨ ਪਹਿਲਾਂ ਉਸ ਬੱਚੇ ਨੇ ਪਹਿਲਾਂ ਐਕਸੀਡੈਂਟ ਕੀਤਾ, ਉਹਦੀ ਵੀ ਜ਼ਿੰਦਗੀ ਇਹਨਾਂ ਨੇ ਖਰਾਬ ਕੀਤੀ ਜਿਹਨੂੰ ਐਡਾ ਟਿੱਪਰ ਫੜਾਇਆ, ਉਹਨੂੰ ਕੀ ਅਕਲ ਹੈ?
ਇਹਦੀ ਗਲਤੀ ਆ। ਇਹਨਾਂ ਦੇ ਦੋ ਬੱਚੇ ਸੀ, ਉਹਦਾ ਬੇਟਾ ਸੀ ਜਿਹੜਾ ਬਾਰਾਂ ਸਾਲ ਬਾਅਦ ਲੈਤਾ ਸੀਗਾ, ਉਹ ਬੈਠੀ ਹੈ ਵਿਚਾਰੀ।
ਭੈਣ ਜੀ, ਮੈਂ ਉੱਥੇ ਕਹਿ ਕੇ ਆਇਆ ਹੈ, ਇਹ ਜਿਹੜੇ ਟਿੱਪਰ ਨੇ ਨਾ, ਇਹ ਰੇਤ ਮਾਫੀਏ ਦੇ ਨੇ, ਔਰ
ਇਹਦਾ ਪੋਤਾ ਸੀਗਾ।
ਹਾਂ,
ਉਹ ਰੇਤ ਮਾਫੀਆ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਦਾ ਮਾਫੀਆ ਹੈ, ਜਿਹਦਾ ਹਿੱਸਾ ਤਾਂ ਤੱਕ ਜਾਂਦਾ, ਤਾਂ ਹੀ ਇਹ ਫੜਦੇ ਨਹੀਂਗੇ।
ਤਾਂ ਤਾਂ ਹੀ ਤਾਂ ਹੀ ਨਹੀਂ ਫੜਦੇ।
ਤਾਂ ਉਹਦੇ ਲਈ ਵੀ ਆਪਾਂ ਨੂੰ ਐਂ ਹੀ ਉੱਠਣਾ ਪੈਣਾ ਰਲ ਮਿਲ ਕੇ, ਫੇਰ ਬੰਨਣਗੇ ਇਹ ਬੰਦੇ।
ਇੰਨਾ ਕਿੰਨੀ ਕੁ ਮਿੱਟੀ ਚਾਹੀਦੀ ਹੈ ਇਸ ਦੁਨੀਆ ਤੇ? ਇੱਥੇ ਹੀ ਰਹੇ ਆ, ਇੱਥੇ ਪਹਿਲਾਂ ਕਿੰਨ- ਕਿੰਨੇ ਕੁ ਟਿੱਪਰ ਜਾਂਦੇ ਸੀ? ਹੋਇਆ ਕਿਤੇ ਇੱਕ ਚਲੇ ਗਿਆ, ਦੋ ਚਲੇ ਗਏ, ਦਿਨ ਦੇ ਵਿੱਚ ਚਾਰ ਚਾਰ ਸੌ ਟਿੱਪਰ ਨਿਕਲ ਰਿਹਾ।
ਇਹ ਜਿੱਥੇ ਵੀ ਟਿੱਪਰ ਹੈਗੇ ਨੇ, ਅਸੀਂ ਅਨੰਦਪੁਰ ਸਾਹਿਬ ਤੇ ਰੋਪੜ ਵੱਲ ਗਏ ਆ, ਉੱਥੇ ਵੀ ਭੈਣ ਜੀ ਪਤਾ ਹੀ ਨਹੀਂ ਕਿੰਨੇ ਬੰਦਿਆਂ ਦੀਆਂ ਇਹ ਹੱਤਿਆਵਾਂ ਕਰ ਚੁੱਕੇ ਨੇ, ਲੱਤਾਂ ਬਾਹਾਂ ਤੋੜ ਚੁੱਕੇ ਨੇ ਇਹੀ ਟਿੱਪਰ। ਜਿਵੇਂ ਲੱਖੇ ਨੇ ਦੱਸਿਆ, ਇਹਨਾਂ ਨੂੰ ਪੈਸੇ ਦਿੰਦੇ ਨੇ ਹਜ਼ਾਰ ਰੁਪਿਆ ਕਿ ਜਲਦੀ ਪਹੁੰਚੋ।
ਚਲੋ ਤੁਸੀਂ ਚਲਾਉਣੇ ਹੈ, ਤੁਸੀਂ ਚਲਾਣੇ ਹੈ, ਤੁਸੀਂ ਰਾਤ ਨੂੰ ਚਲਾ ਲਓ। ਜੇ ਕੋਈ ਮਿੱਟੀ ਢੋਣੀ ਹੈ, ਰੇਤਾ ਢੋਣਾ ਹੈ, ਰਾਤ ਨੂੰ ਚਲਾ ਲਓ।
ਇਹ ਨਜਾਇਜ਼ ਹੈ ਜੀ।
ਤੇ ਹੈ ਹੀ ਨਜਾਇਜ਼,
ਰਾਤ ਨੂੰ ਕੀ ਹੈ ਕਿ ਰਾਤ ਨੂੰ ਵੀ ਮਾਰਦੇ ਨੇ, ਔਰ ਇਹ ਜਿਹੜਾ ਨਜਾਇਜ਼ ਕੰਮ ਹੁੰਦਾ ਹੈ, ਇਹਨਾਂ ਨੂੰ ਪੈਸੇ ਦਿੰਦੇ ਨੇ ਕਿ ਜਲਦੀ ਆਓ, ਸ਼ਰਾਬਾਂ ਇਹ ਪੀ ਕੇ ਚਲਾਉਂਦੇ ਨੇ, ਤਾਂ ਫਿਰ ਇਹਨਾਂ ਨੇ ਮਾਰਨੇ ਹੀ ਆ ਬੰਦੇ।
ਉਹ ਨਜਾਇਜ਼ ਹੀ ਹੁੰਦਾ ਹੈ।
ਆਹੀ ਕੁਛ ਹੁੰਦਾ।
ਭਾਈ, ਉਹ ਡਰਾਈਵਰ ਦਾ ਐਡਾ ਗਰੀਬ ਪਰਿਵਾਰ ਹੈ, ਉਹਨੂੰ ਕਿਤੇ ਨੌਕਰੀ ਨਹੀਂ ਮਿਲ ਰਹੀ। ਉਹਨੂੰ ਉਹਨੂੰ ਨੌਕਰੀ ਦੇਣ ਦਾ ਟਾਈਮ ਨਹੀਂ ਭਗਵੰਤ ਸਿੰਘ ਮਾਨ ਕੋਲ। ਉਹ ਜਿਹੜੇ ਸ਼ਰਾਬੀ ਉੱਥੇ ਮਰੇ, ਉਹਨਾਂ ਦੀਆਂ ਸਾਰਿਆਂ ਦੀਆਂ ਉਹਨਾਂ ਦੇ ਘਰ 'ਚ ਸਰਕਾਰੀ ਨੌਕਰੀਆਂ ਦੇਤੀਆਂ।
ਪਹਿਲਾਂ ਤਾਂ ਇਹ ਤਾਂ ਇਹ ਤਾਂ ਸਾਡੇ ਨਾਲ ਜੋ ਭਾਣਾ ਬੀਤਿਆ ਬੀਤਿਆ ਜੀ। ਉੱਨੀ ਨੂੰ ਆਪ ਵਾਲਾ ਨਾ ਉੱਥੇ ਜਿੱਤੇ ਜੇ ਲੁਧਿਆਣੇ 'ਚ ਇਹਨਾਂ ਨੂੰ ਸਹਿ ਹੋ ਜਾਏਗੀ। ਉੱਨੀ ਨੂੰ ਆਉਣਾ ਜਿੱਤੇ ਜੇ ਉੱਥੇ
ਮੈਂ ਤੁਹਾਡੀ ਆ ਅਪੀਲ ਕੈਮਰੇ ਰਾਹੀਂ ਪਹੁੰਚਣੀ ਉੱਥੇ ਤੱਕ ਜੀ।
ਆਪ, ਹਾਂ, ਆਪ ਵਾਲਾ ਨਾ ਜਿੱਤੇ ਜੇ ਉੱਥੇ।
ਜੋ ਬੰਦਾ ਵੀ ਗਲਤ ਕਰਦਾ ਹੈ, ਜੋ ਗਲਤ ਕਰਦਾ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਔਰ ਹਰ ਤਰ੍ਹਾਂ ਨਾਲ ਸਜ਼ਾ ਮਿਲਣੀ ਚਾਹੀਦੀ ਹੈ,
ਇਹਨਾਂ ਦਾ ਦਿਮਾਗ ਖਰਾਬ ਹੋ ਗਿਆ, ਸਭ ਖਾਣ ਪੀਣ ਵਾਲੇ ਇਕੱਠੇ ਹੋ ਗਏ, ਸਭ ਦਿੱਲੀੋਂ ਆ ਗਏ ਇਕੱਠੇ।
ਕੋਈ ਵੀ ਬੰਦਾ ਗਲਤੀ, ਕੋਈ ਪਾਰਟੀ ਹੋਵੇ, ਕੋਈ ਬੰ- ਗਲਤ ਬੰਦਾ ਗਲਤ ਹੈ।
ਕੋਈ ਵੀ ਹੋਵੇ। ਬਿਲਕੁਲ ਸਹੀ ਗੱਲ।
ਰਾਤ ਉਹਨਾਂ ਨੇ ਜੀ ਆਮ ਆਦਮੀ ਪਾਰਟੀ ਨੇ ਇਹਨਾਂ ਤੇ ਇਲਜ਼ਾਮ ਲਾਤਾ ਵੀ ਜਿਹੜਾ ਇਹ ਟਿੱਪਰ ਦਾ ਮਾਲਕ ਹੈ ਵੀ ਇਹਨਾਂ ਨਾਲ ਰਲਿਆ ਹੋਇਆ।
ਮੈਂ ਤਾਂ ਕਿਸ ਤਰ੍ਹਾਂ ਬੈਠੇ ਆ ਵੀ ਫੜ ਲਓ, ਸਰਕਾਰ ਤੁਹਾਡੀ ਹੈ, ਤੁਸੀਂ ਕਿਉਂ ਨਹੀਂ ਫੜ
ਆਹ ਰਾਤ
ਕਹਿੰਦੇ ਕਰ ਦਿਓ ਐਕਸਪੋਜ਼, ਫੜ ਲਓ, ਫੜ ਕੇ ਐਕਸਪੋਜ਼ ਕਰ ਦਿਓ।
ਰਹੇ? ਅਸੀਂ ਤਾਂ ਕਹਿ ਰਹੇ ਹਾਂ।
ਉਹਦਾ ਉਹਦਾ ਇੱਧਰ ਮਾਤਾ ਜੀ ਆਏ ਆ,
ਆ ਆ ਜਾਓ ਇੱਧਰ। ਤੁਸੀਂ ਤਾਂ ਬ- ਬ- ਜਾਣਦੇ ਹੀ ਹੋਵੋਗੇ ਸਾਰੇ ਇੱਕ ਦੂਜੇ ਨੂੰ। ਇਹ ਇਹਨਾਂ ਦੇ ਬੇਟੇ ਬੈਠੇ ਹੋਏ ਨੇ ਉੱਤੇ ਭੈਣ ਜੀ, ਜਿਹੜੇ ਟਾਵਰ ਦੇ ਉੱਤੇ ਬੇਅਦਬੀਆਂ ਦਾ ਮੰਗ ਰਹੇ ਨੇ।
ਟਾਵਰ ਤੇ ਬੈਠੇ ਉਹਨਾਂ ਦੇ ਮਾਤਾ ਜੀ। ਉਹਨਾਂ ਨੂੰ ਬੇਨਤੀਆਂ ਕਰੋ ਜੀ ਉਤਰਨ, ਬਹੁਤ ਬਹੁਤ ਤਕਲੀਫ ਕੱਟ ਰਹੇ ਨੇ। ਅਸੀਂ ਬੇਨਤੀਆਂ ਕਰਦੇ ਹਾਂ ਉਹਨਾਂ ਨੂੰ, ਉਤਰੋ ਹੁਣ ਥੱਲੇ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਅਸੀਂ ਨਾਲ ਬਹਿ ਜਾਂਗੇ। ਉਤਰੋ ਥੱਲੇ, ਐਡੀ ਉੱਪਰ ਬੈਠਿਆ, ਧੁੱਪ ਮੀਂਹ ਹਨੇਰੀ ਸਾਰਾ ਕੁਝ ਚੱਲ ਲਿਆ
ਪੁੱਤਰ ਬਸ ਤੁਸੀਂ, ਮੈਂ ਸਾਰੇ ਸਮਾਣੇ ਨੂੰ ਬੇਟੇ, ਸਾਰੇ ਸਮਾਣੇ ਨੂੰ ਬੇਨਤੀ ਕਰਦੀ ਹਾਂ ਪੁੱਤਰ, ਦੇਖ ਬਹੁਤ ਮੇਰੇ ਦਾਤੇ ਨੇ ਸਮਾਣੇ ਤੇ ਕਹਿਰ ਗੁਜ਼ਾਰਤਾ।
ਨਾ। ਅਸੀਂ ਬੇਨਤੀਆਂ ਕਰਦੇ ਹਾਂ, ਹੱਥ ਜੋੜ ਕੇ ਥੱਲੇ ਆ ਜਾਓ। ਅਸੀਂ ਬੇਨਤੀਆਂ ਕਰਦੇ ਨਾ।
ਹੁਣ ਮੇਰਾ ਸ਼ਹਿਨਸ਼ਾਹ ਸਿਰ ਤੇ ਹੱਥ ਰੱਖੇ ਤੁਸੀਂ।